ਮਹੱਲੇ ਵਾਲਿਓ, ਨੀ ਗਵਾਂਢਣੋ, ਕਿੱਥੇ ਹੋ? ਸਵੇਰ ਦੇ ਅੱਠ ਫੇਰੇ ਮਾਰ ਲਏ, ਮੇਰੇ ਖੱਲੀਆਂ ਪੈ ਗਈਆਂ ਲੱਤਾਂ 'ਚ।
ਕੀ ਗੱਲ ਕੁੜੀਏ, ਥੋਖਿਆ?
Thank you uncle ਪੁੱਛਣ ਵਾਸਤੇ, ਪਰ ਤੁਹਾਡੇ ਮਤਲਬ ਦੀ ਗੱਲ ਨਹੀਂ ਹੈਗੀ, ਇਹ ਜਨਾਨੀਆਂ ਦੇ ਮਤਲਬ ਦੀ ਗੱਲ ਹੈਗੀ ਹੈ। ਨੀ ਗਵਾਂਢਣੋ, ਆ ਜਾਓ, ਤੁਹਾਡੇ ਬਿਨਾ ਮੇਰਾ ਸੂਟ ਅਧੂਰਾ ਆ। ਨੀ ਫਰਸ਼ੀ ਸਲਵਾਰ ਸਵਾਈ ਮੈਂ, ਫਰਸ਼ੀ ਸਲਵਾਰ। ਪਹਿਲਾਂ ਮੈਂ ਸਾਈਕਲ ਸਾਈਡ ਤੇ ਲਾਵਾਂ। ਬਾਹਰ ਨਿਕਲੋ, ਬਾਹਰ ਨਿਕਲੋ, ਬਾਹਰ ਨਿਕਲੋ। ਕਾਹਦਾ ਰੌਲਾ ਪਿਆ ਬਾਹਰ?
ਕੱਪ ਪਾਈ ਐ ਨੀ।
ਆਜੋ ਆਜੋ, ਇੱਥੇ ਬੈਠੋ, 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 ਬੈਠੋ। ਹੁਣ ਵੇਖੋ।
ਕੀ ਵੇਖੀਏ?
ਕੀ ਵੇਖੀਏ? ਨੀ ਮਰ ਜਾਣੀਓ, ਸੂਟ ਸਵਾਇਆ, ਵੇਖੋ ਕਿੱਡਾ ਸੋਹਣਾ ਫਰਸ਼ੀ ਸਲਵਾਰ। ਮੈਂ ਤੁਸੀਂ ਸਵਾਇਆ ਕਿ ਇਹਨੇ? ਹਾਏ ਓ ਰੱਬਾ, ਫੇਰ ਮੈਂ ਨੰਬਰ ਲੈ ਗਈ ਸੂਟਾਂ 'ਚੋਂ। ਤਾੜੀਆਂ ਮਾਰੋ, ਤਾੜੀਆਂ।
ਤਾੜੀ ਸੂਟ ਤੂੰ ਸਵਾਇਆ ਤੇ ਤਾੜੀਆਂ ਹੀ ਕਾਹਨੂੰ ਮਾਰੀਏ?
ਗਵਾਂਢੀ ਦੁੱਖ ਦੁੱਖ ਦੇ ਸਾਥੀ ਆ, ਸੁੱਖ ਦੁੱਖ ਦੇ ਸਾਥੀ ਨਹੀਂ ਹੈਗੇ। ਤੁਹਾਨੂੰ ਮੇਰਾ ਸੂਟ ਨਹੀਂ ਵਧੀਆ ਲੱਗਾ? ਮੈਂ ਫੇਰੇ ਮਾਰ ਮਾਰ ਅੱਕ ਗਈ, ਮੇਰੇ ਤੇ ਖੱਲੀਆਂ ਪੈ ਗਈਆਂ। ਤੁਸੀਂ ਤੇ ਬਾਹਰ ਹੀ ਨਿਕਲਣ ਡੀਆਂ ਸੀ। ਬਾਹਰ ਕਿਉਂ ਨਿਕਲਣ ਡੀਆਂ ਸੀ ਫਿਰ?
ਤੇ ਸੌਣਾ, ਦੁਪਹਿਰ ਲੱਗੀ, ਸੌਣਾ ਪੈਣਾ ਵੀ ਹੁੰਦਾ ਕਿ।
ਮੈਨੂੰ ਨਹੀਂ ਚੈਨ ਪੈਣ ਡਿਆ ਸੀ।